ਮਾਤਾ ਗੁਜਰੀ ਜੀ ਸਿੱਖ ਇਤਿਹਾਸ ਦੀ ਇੱਕ ਮਹਾਨ, ਅਡੋਲ ਅਤੇ ਜਾਂਬਾਜ਼ ਮਾਂ ਸਨ, ਜਿਨ੍ਹਾਂ ਦੇ ਬਲੀਦਾਨ ਅਤੇ ਧੀਰਜ ਦੀ ਮਿਸਾਲ ਸਾਰੀ ਦੁਨੀਆ ਵਿੱਚ ਅਦੁੱਤੀ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਹਿਧਰਮਣੀ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਮਾਤਾ ਸਨ। ਮਾਤਾ ਗੁਜਰੀ ਜੀ ਨੇ ਨੰਨ੍ਹੇ ਸਾਹਿਬਜ਼ਾਦਿਆਂ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਛੋਟੀ ਉਮਰ ਤੋਂ ਹੀ ਸੱਚ, ਧਰਮ ਅਤੇ ਨਿਸ਼ਚੇ ਦੀ ਰਾਹ ਜੋੜਿਆ। ਜਦੋਂ ਮੁਸ਼ਕਲਾਂ ਦਾ ਸਮਾਂ ਆਇਆ ਤਾਂ ਸਰਹਿੰਦ ਦੇ ਕੋਠੜੀ ਵਿੱਚ ਉਹ ਆਪਣੇ ਨੰਨ੍ਹਾ ਸਿੰਘਾਂ ਸਮੇਤ ਕੈਦ ਕੀਤੀਆਂ ਗਈਆਂ, ਤਾਂ ਵੀ ਮਾਤਾ ਗੁਜਰੀ ਜੀ ਨੇ ਹੌਸਲਾ ਨਹੀਂ ਹਾਰਿਆ। ਕਠੋਰ ਠੰਡ, ਭੁੱਖ ਤੇ ਤਕਲੀਫਾਂ ਦੇ ਬਾਵਜੂਦ ਉਹ ਬੱਚਿਆਂ ਨੂੰ ਨਾਮ ਬਾਣੀ ਸੁਣਾਉਂਦੀਆਂ ਰਹੀਆਂ ਅਤੇ ਉਹਨਾਂ ਦੇ ਮਨ ਵਿੱਚ ਅਟਲ ਹਿੰਮਤ ਪੈਦਾ ਕਰਦੀਆਂ ਰਹੀਆਂ। ਉਹ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਫਰਮਾਨ ਨੂੰ ਵੀ ਸਬਰਤਾ ਨਾਲ ਸੁਣਿਆ ਅਤੇ ਆਖਰੀ ਸਾਹ ਤੱਕ ਧਰਮ ਅਤੇ ਸੱਚ ਦੇ ਮਾਰਗ ਤੇ ਕਾਇਮ ਰਹੇ। ਮਾਤਾ ਗੁਜਰੀ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਮਾਂ ਦਾ ਪਿਆਰ, ਉਸ ਦੀ ਹਿੰਮਤ ਅਤੇ ਉਸ ਦੀ ਸ਼ਰਧਾ ਕਿਵੇਂ ਪੂਰੀ ਕੌਮ ਲਈ ਪ੍ਰੇਰਨਾ ਸਰੋਤ ਬਣ ਸਕਦੀ ਹੈ। ਉਹ ਸੱਚਮੁੱਚ ਸਿੱਖ ਧਰਮ ਦੀ ਇੱਕ ਅਮਰ ਸ਼ਹੀਦ, ਇੱਕ ਦ੍ਰਿੜ ਮਨ ਦੀ ਮੂਰਤ ਅਤੇ ਇੱਕ ਜਾਬਾਜ਼ ਮਾਂ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਸਦਾ ਸੋਨੇ ਦੇ ਅੱਖਰਾਂ ਨਾਲ ਲਿਖਿਆ ਜਾਵੇਗਾ। ਧੰਨਵਾਦ।